ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਜਰੰਦਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟਿੰਨਵਾਲੋ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦੇ ਹੋਏ ਹਲਕਾ ਫਲੌਰ ਦੇ ਪਿੰਡ ਮਾਲਾ ਤੇ ਬੜਾ ਪਿੰਡ ਵਿਖੇ ਪਰਮੀ ਚੋਣ ਮੀਟਿੰਗ ਕੀਤੀ ਗਈ ਇਸ ਮੌਕੇ ਉਹਨਾਂ ਦੀ ਚੋਣ ਮੀਟਿੰਗ ਨੂੰ ਸਮੇਂ ਵੱਡਾ ਹੰਗਾਰਾ ਮਿਲਿਆ ਜਦ ਵਕ ਵਕ ਪਿੰਡਾਂ ਦੇ ਕਾਂਗਰਸ ਪਾਰਟੀ ਨਾਲ ਸਬੰਧਤ ਬਲਾਕ ਸੰਮਤੀ ਮੈਂਬਰਾਂ ਤੇ ਕਾਂਗਰਸ ਦੇ ਕਈ ਵੱਡੇ ਆਗੂ ਕਾਂਗਰਸ ਪਾਰਟੀ ਨੂੰ ਅਲਵੇ ਦਾ ਕਹਿ ਕੇ ਆਪ ਪਾਰਟੀ ਚ ਸ਼ਾਮਲ ਹੋ ਗਏ ਜਿਨ੍ਹਾਂ ਦਾ ਪਾਰਟੀ ਸ਼ਾਮਲ ਹੋਣ ਤੇ ਪਵਨ ਕੁਮਾਰ ਤੀਨੂ ਨੇ ਪਰਮਾ ਸਵਾਗਤ ਕੀਤਾ ਇਸ ਮੌਕੇ ਬੋਲਦਿਆਂ ਉਹਨਾਂ ਜਿੱਥੇ ਲੋਕਾਂ ਨੂੰ ਆਪਣੇ ਹੱਕ ਚ ਵੋਟਾਂ ਪਾਉਣ ਦੀ ਗੱਲ ਆਖੀ ਉੱਥੇ ਉਹਨਾਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਤੇ ਕਈ ਤਿੱਖੇ ਸ਼ਬਦੀ ਵਾਰ ਵੀ ਕੀਤੇ ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਚੇਅਰਮੈਨ ਪ੍ਰਦੀਪ ਦੁੱਗਲ ਮੰਦੀਪ ਰਾਏ ਹਰਕਮਲ ਸਿੰਘ ਬੇਗੰਪੁਰ ਸਰਪੰਚ ਕਸ਼ਮੀਰੀ ਲਾਲ ਮਨਜੀਤ ਸਿੰਘ ਤਰਲੋਕ ਸਿੰਘ ਪ੍ਰਿਤਪਾਲ ਰੁੜਕਾ ਗੌਰਵ 바ਵਾ ਤੋਂ ਇਲਾਵਾ ਪਾਰਟੀ ਦੇ ਕੇ ਆਗੂ ਤੇ ਵਰਕਰ ਹਾਜ਼ਰ ਸਨ ਆਪਣਾ ਕੀ ਨਾਮ ਹੈ ਜੀ ਅਰਜਵਿੰਦਰ ਕੌਰ ਇਹ ਬਲਾਕ ਹਲਕਾ ਹਾਂਜੀ ਕਿਹਦੀ ਪਾਰਟੀ ਜੱਟ ਜੀ ਹਾਂਜੀ ਕਾੰਗਰਸ ਕਿਹਦੇ ਵਿੱਚ ਆਉਂਦੇ ਕਿਹ ਕੁਆਲਿਫਾਈ ਕਰਦੇ ਆਂ ਆਮ ਪਾਰਟੀ ਜੀ ਬਿੰਡ ਹੋਰ ਵਿੱਚ ਆਉਂਦੇ کافی ਆ ਜੀ ਹਾਂਜੀ ਇਹ ਮੁਰਦਾ ਆਮ ਵਾਲਟੀ ਆ ਜੀ ਆਮ ਪਾ ਕਾਗਰਸ ਚੱਡਣ ਦਾ ਕਾਰ ਬਸ ਕਾਰ ਨਹੀਂ ਇਦਾਂ ਯਾਨੀ ਕੰਮਕਾਰਾਂ ਦੇ ਵਿੱਚ ਤੁਹਾਨੂੰ ਬਤੇ ਜਿਹੜਾ ਕੰਮਕਾਰ ਨਹੀਂ ਹੋਏਗਾ ਕੀ ਲੱਗਦਾ ਤਾਂ ਫੇਰ ਕੋਈ ਜਾਂਦੀ ਜੀ ਗੱਲਬਾਤ ਅਲਗ ਕਹਿੰਦਾ ਵੋਟ ਵਾ ਕੇ ਮੈਂ ਤੁਹਾਨੂੰ ਦਿਖਾਇਆ ਜੀ ਇਹ ਸਾਡਾ ਕੰਮ ਫੇਰ ਕਰਨ ਨੂੰ ਤਾਂ ਅਗਲਾ ਕਹਿੰਦਾ ਅਹੀਂ ਟਾਈਮ ਐ ਨਹੀਂ ਜੀ ਅੱਜ ਅਸੀਂ ਇੱਧੇ ਫਲਾਣੇ ਤਾਂ ਗਏ ਆ ਉਹਦੇ ਕਰਕੇ ਕਈ ਵਜੇ ਹੁੰਨੀ ਆ ਅਗਲਾ ਕਹਿੰਦਾ ਤੁਹਾਨੂੰ ਵੋਟ ਪਾਈ ਹੈ ਜੀ ਹਨਾ ਵੋਟ ਦੇ ਵਿੱਚ ਕਿ ਮੇਰਾ ਉਹ ਨਹੀਂ ਸਾਥੇ ਨਹੀਂ ਦਿੱਤਾ ਮੇਰਾ ਐਕਸੀਡੈਂਟ ਹੋਇਆ ਤਾਂ ਮੇਰੇ ਇੰਨੀਆਂ ਸੱਟਾਂ ਮੈਂ ਡੀ ਐਮ ਸੀ ਬੈਲਨੇਟਰ ਤੇ ਰਹੀ ਆ ਹਨਾ ਤੇ ਕਿ ਉਹਨਾਂ ਨੂੰ ਕਿ ਉਹਦੋਂ ਬਿਕਰਮ ਨੂੰ ਪਤਾ ਹੀ ਆ ਵੀ ਮੇਰੇ ਦਾ ਕੀ ਹਾਲ ਹੋਇਆ ਬਿਕਰਮ ਨੇ ਸਾਡੀ ਉਹਨੇ ਬਾਤ ਐ ਨਹੀਂ ਪੁੱਛੀ ਸਾਡੀ ਕੋਈ ਨਹੀਂ ਉਹ ਦੂਏ ਪਾਸੇ ਉਹ ਜਿਨ੍ਹਾਂ ਨੇ ਤੋਂ ਕੇਸ ਕਰਾਇਆ ਚਲੋ ਛੱਡ ਦਵੇ ਪਰ ਹੁਣ ਤਾਂ ਛੱਡਣੀ ਹੈ ਜੇ ਪਤਾ ਜਦੋਂ ਉਹਦੇ ਨਾਲ ਹੀ ਕੋਈ ਹੈ ਨਹੀਂਗਾ ਛੱਡੂ ਗਈ ਪਾਰਟੀ ਹਾਂਜੀ ਇਹ ਕਾਂਸਲ ਪਾਰਟੀ ਛੱਡਣੀ ਹਾਂਜੀ ਛੱਡ ਦਿੱਤੀ ਜੀ ਤੇ ਹੁਣ ਆਮ ਪਾਰਟੀ ਵੀ ਹਾਂਜੀ ਤੇ ਆਮ ਪਾਰਟੀ ਦੇ ਪੈਂਡੋਂ ਤੋਂ ਮੋਟੇ ਪਰ ਵਿਪੰਦਨ ਪਵਾਉਂਦੇ ਕਾ ਵੀ ਹਾਂਜੀ ਪਾਵਾਂਗੇ ਉਹ ਆਮ ਗੇੜੀ ਕੋਲ ਖੜ ਕੇ ਪਾਵਾਂਗੇ ਜੀ ਤੁਹਾਨੂੰ ਸਪੈਸ਼ਲ ਕੀਨੇ ਪਰਮੰਧ ਦਾ ਬਲਾਅ ਆਪੀ ਰਾਕੇ ਫੰਕਸ਼ਨ ਦੇ ਬਹੁਤ ਬਹੁਤ ਧੰਨਵਾਦ ਹੈ ਜੀ ਅਸੀਂ ਧੰਨਵਾਦ ਕਰਦੇ ਹਾਂ ਅਸੀਂ ਕੁਸ਼ਮ ਸਿੰਘ ਕਮਾਜੀ ਤੇ ਪਹੰਮ ਜੀ ਨਾਈ ਜਿਹੜੇ ਆ ਸੰਗੇ ਕੇਰਾ ਪੰਡਾ ਜੀ ਅੱਜ ਕਿਹਦੀ ਪਾਰਟੀ ਛੱਡ ਕੇ ਤੁਸੀਂ ਆਮ ਆਦਮੀ ਸ਼ਾਮਲ ਹੋਏ ਆ ਇੱਥੇ ਮੈਂ ਪਹਿਲੇ ਕੰਗਸ ਕਿਵੇਂ ਅੱਛਾ ਮੈਂ ਮਨਨ ਇਹ ਤਾਂ ਬਹੁਤ ਚੀਜ਼ਾਂ ਹਾਂ ਬੈਲ ਮਾਪੋ ਤੇ ਕਿਹੜੇ ਪਾਰਟੀ ਜੇ ਅਸਲ ਵਿੱਚ ਕਿੰਨੇ ਸਾਲ ਤੋਂ ਸ਼ੁਰੂ ਤੋਂ ਕਾਂਗਰਸ ਨਾਲ ਜੁੜੇ ਸੀ ਇਹਨੇ ਮੈਂ ਕਿਹਾ ਕਿ ਕਿੰਨੇ ਸਾਲ ਕਾਂਗਰਸ ਨਾਲ ਜੁੜੇ ਰਹੇ ਸੀ 1 5 6 ਤੇ ਵਾਅਦਾ ਹੈ ਕਾਇਨਸਟ੍ਰਿਕ ਅੱਛਾ ਛੱਡਣ ਦਾ ਕਾਰਨ ਕੀ ਰਿਹਾ ਹੈ ਕਿੰਨੇ ਦਾ ਫੋਨ ਹੋਣ ਤੋਂ ਪਹਿਲਾਂ ਲੱਗਿਆ ਨਹੀਂ ਇਹ ਪਾਰਟੀ ਹੈ ਇਹ ਚਾਹੇ ਮੈਂ ٹھیک ہے حضرات نا رام تو ایکسپیکٹیوی میری پوری کیت گئی ہے یہ سیٹنس پلا دے یہ اسٹارٹ میں مطلب ہے وہ کیا میسج ہے اور کنے ساتھی کنے ہوے شامل نہ ہیں اور کنے ساتھی شامل ہو جانا رہا ہے میری نوٹی جن سارے ٹھنڈے بیجیاں بھی ਹਾਂ ਜੀ ਮੈਂ ਸਾਰੇ ਕਦੇ ਠੰਡੇ ਸਮਾ ਰਹੇ ਹਾਂ 40 ਸਾਲ ਥੋੜੀ ਨਹੀਂ ਹੁੰਦੀ ਚੰਨੀ ਸਾਹਿਬ ਚੰਨੀ ਸਾਹਿਬ ਪਸੰਦ ਨਹੀਂ ਆਏ ਜੀ ਤੁਹਾਨੂੰ ਦੱਸਿਆ ਹੈ ਜੀ ਚੰਨੀ ਸਾਹਿਬ ਨਹੀਂ ਪਸੰਦ ਆਏ ਨਹੀਂ ਮੈਂ ਮਤਲਬ ਇਹ ਡੈਗਰੀ ਲੈ ਲਈ ਹਾਂ ਹਰ ਕਿਹਾ 60% ਦੇ ਵਿੱਚ ਟਾਈਟਰ ਮਿਲ ਗਿਆ ਐਸੇ ਆਮ ਆਮੀ ਤਾਂ ਹੀ ਬਾਦ ਮਦੂ ਜਨਵਰੀ ਜੀ ਪੀਰੋ ਤੇ ਜਰੂਰ ਉਤਖੇ ਮਨਰੀ ਚਿੱਟਾਈ ਬੀਚਾਰ ਐਡਿਟਿੰਗ ਇਹ ਮੇਸ਼ਾ ਕੇ ਲੱਗਦਾ ਹੈ ਨਾ ਲਾਈਕ ਠੀਕ ਹੈ ਅੱਜ ਹਲਕਾ ਬਧਾਰਸਵਾ ਫਲੋਰ ਦਾ ਅਹਿਮ ਕਸਬਾ ਬਾਲਾ ਪਿੰਡ ਦੇ ਵਿੱਚ ਜਿਹੜੇ ਸੀ ਅੱਜ ਅਸੀਂ ਉੱਥੇ ਸ਼ਰਕਤ ਕੀਤੀ ਸੀ ਉਸ ਪਿੰਡ ਦੇ ਵਿੱਚ ਅੱਜ ਇੱਕ ਚੋਣਾਂ ਦੀ ਮੀਟਿੰਗ ਰੱਖੀ ਸੀ ਉਹ ਮੀਟਿੰਗ ਜਿਹੜੀ ਸੀ ਰੈਲੀ ਦਾ ਰੂਟ ਧਾਰਤਾ ਗਈ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਸਤਕਾਰ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਸਤੇ ਲੋਕ ਸਨ ਜਿਨ੍ਹਾਂ ਨੂੰ ਲੁੱਟਿਆ ਤੇ ਕੁੱਟਿਆ ਸੀ ਉਹ ਅੱਜ ਇਸ ਫੰਕਸ਼ਨ ਦੇ ਵਿੱਚ ਸਾਡੇ ਜਿਹੜੇ ਕਿ ਸ਼ਾਮਲ ਹੋਏ ਨੇ ਮਾਣ ਦਾ ਸਾਡੀ ਬਹੁਤ ਹੀ ਸਤਿਕਾਰਤ ਭੈਣ ਰਾਜਵਿੰਦਰ ਕੌਰ ਬਲਾਕ ਸੰਵਤੀ ਮੈਂਬਰ ਮਜੂਦਾ ਔਰ ਉਹਨਾਂ ਦੇ ਨਾਲ ਹੀ ਸੁਖਦੇਵ ਕੁਮਾਰ ਲਖਾ ਰਿਟਾਇਰਡ ਬੀਪੀਓ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਔਰ ਨਾਲ ਦੀ ਨਾਲ ਸਤਨਾਮ ਸਿੰਘ ਉਹਨਾਂ ਦੇ ਆਪਣੇ ਪਤੀ ਬਲਾਕ ਸੰਵਤੀ ਮੈਂਬਰ ਦੇ ਔਰ ਕਰਨੈਲ ਸਿੰਘ ਸਾਹਿਬ ਦਾ ਪੰਚ ਔਰ ਬੀਬੀ ਸਰਿੰਦਰ ਕੌਰ ਸਾਹਿਬ ਦਾ ਸਰਪੰਚ ਪ੍ਰਤਾਪਪੁਰੇ ਤੋਂ ਔਰ ਬੀਬੀ ਨਿਸ਼ਾ ਜੀ ਜਰਨਲਿਸਟ ਕਤਰ ਸ਼ਰੂਮਲੀ ਅਕਾਲੀ ਦਲ ਮਹਿਲਾ ਸੈੱਲ ਬਹੁਤ ਵੱਡਾ ਇਹਨਾਂ ਦਾ ਨਾਮ ਆ ਹਲਕੇ ਦੇ ਵਿੱਚ ਔਰ ਇਹ ਸਾਰੇ ਸਮੇਤ ਪਰਿਵਾਰਾਂ ਦੇ ਸਮੇਤ ਪਾਰਟੀ ਮੈਂਬਰਾਂ ਦੇ ਨਾਲ ਸੈਂਕੜੇ ਦੀ ਤਦਾਦ ਦੇ ਵਿੱਚ ਲੋਕ ਜਿਹੜੇ ਹੈਗੇ ਅੱਜ ਮੋਹਲਾ ਦੇ ਵਿੱਚ ਜਿਹੜੇ ਆ ਸ਼ਾਮਲ ਹੋਏ ਆ ਔਰ ਤੁਸੀਂ ਦੇਖੋਗੇ ਬੜੇ ਪਿੰਡ ਵੀ ਸ਼ਾਮਲ ਹੋਣਗੇ ਅੱਗੇ ਲਲੀਆਂ ਪਿੰਡ ਵੀ ਸ਼ਾਮਲ ਹੋਣਗੇ ਨਾਲ ਦੀ ਨਾਲ ਬਹੁਤ ਹੀ ਸੈਂਕੜੇ ਜਿਹੜੇ ਹਨ ਆਪਣੇ ਜਿਹੜਾ ਹੈਗਾ ਉੱਥੇ ਜਾ ਕੇ ਸ਼ੋਹਰ ਹੋਣਗੇ ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ ਪਵਾਰੀ ਦੇ ਵਿੱਚ ਇੱਕ ਬਹੁਤ ਹੀ ਵੱਡੇ ਥੰਮ ਜਿਹੜੇ ਹੈਗੇ ਆ ਉਹ ਵੀ ਆ ਸ਼ਾਮਲ ਹੋ ਰਹੇ ਨੇ ਸੋ ਇਹ ਇੱਕ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਨੂੰ 2 ਸਾਲ ਤੋਂ ਦੇਖ ਕੇ ਲੋਕਾਂ ਦੇ ਵਿੱਚ ਸ਼ਾਹ ਆ ਜੋਸ਼ ਆ ਉਹ ਬਹੁਤ ਜਲਦੀ ਸ਼ਾਮਲ ਹੋ ਰਹੇ ਨੇ ਧੰਨਵਾਦ ਜੀ ਬੰਦੇ ਜੀ ਅੱਜ ਨਾਨਕਾ ਪਿੰਡ ਦੇ ਵਿੱਚ ਕਹਿਦੀ ਹੈ ਮਹਾਨ ਸਭਾ ਹਰਕਾ ਫਲੋਰ ਤੇ ਬੈਠਾ ਨਾਨਕਿਆਂ ਦੇ ਵਿੱਚੋਂ ਪਿਆਰ ਦਾ ਭਰਪੂਰ ਮਿਲਦਾ ਹੈ ਜੀ ਮੀਟਿੰਗਾਂ ਕਰ ਰਹੇ ਆ ਕਿਸੋ ਜਿਹਾ ਪਿਆਰ ਮਿਲਿਆ ਦੇਖੋ ਜੀ ਮੇਰੀ ਜਲੰਧਰ ਜ਼ਿਲ੍ਹਾ ਮੇਰੀ ਜਨਮ ਭੂਮੀ ਆ ਤੇ ਕਰਮ ਭੂਮੀ ਆ ਮੇਰੀਆਂ ਸਾਰੀਆਂ ਸੁਖ ਨਾਲ ਰਿਸ਼ਤੇਦਾਰੀਆਂ ਨੇ ਪਿੰਡਾਂ ਜੀ ਅੱਗੇ ਤੋਂ ਅੱਗੇ ਅੰਗਲੀਆਂ ਸੰਗਲੀਆਂ ਅੱਛਾ ਰਿਸ਼ਤੇਦਾਰੀਆਂ ਤੋਂ ਵੀ ਵੱਧ ਜਿਹੜਾ ਤੁਸੀਂ ਜਿਨ੍ਹਾਂ ਨਾਲ ਕੰਮ ਕੀਤਾ ਹੁੰਦਾ ਲੰਬਾ ਸਮਾਂ ਉਹ ਉਸ ਤੋਂ ਵੀ ਜ਼ਿਆਦਾ ਸਾਥੀ ਤੁਹਾਡੇ ਤੁਹਾਡੇ ਵਰਗੇ ਭਰਾ ਜਿਹੜੇ ਪੱਤਰਕਾਰਤਾ ਪਿਛਲੇ ਲੰਬੇ ਸਮੇਂ ਤੋਂ ਸਾਰਿਆਂ ਨਾਲ ਆਪਣੇ ਇੱਕ ਰਿਸ਼ਤੇ ਆ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਤੁਸੀਂ ਕੱਲ ਕਰਤਾਰਪੁਰ ਦਾ ਕਿਤੇ ਰੋਡ ਸ਼ੋਅ ਦੇਖ ਅੱਗੇ ਤੋਂ ਕੇ ਰਿਕਾਰਡ ਟੁੱਟੀ ਜਾਂਦੇ ਆ ਅਸੀਂ ਸਮਝਦੇ ਅਸੀਂ ਜਲੰਧਰ ਸ਼ਹਿਰ ਦਾ ਰੋਡ ਸ਼ੋਅ ਬਹੁਤ ਵੱਡਾ ਹੋਇਆ ਸ਼ਾਹਕੋਟ ਨੇ ਉਹਦੇ ਰਿਕਾਰਡ ਤੋੜਤੇ ਸ਼ਾਹਕੋਟ ਦਾ ਵਧੀਆ ਹੋਇਆ ਕੱਲ ਕਰਤਾਰਪੁਰ ਨੇ ਸਾਰੇ ਰਿਕਾਰਡ ਤੋੜਤੇ ਮਤਲਬ ਮੇਰੇ ਹਿਸਾਬ ਨਾਲ ਜੇ ਕਾਊਂਟ ਕਰੀਏ 10 ਤੋਂ 15000 ਬੰਦਾ ਰੋਡ ਸ਼ੋਅ ਚ ਇੰਨੀ ਗਰਮੀ ਦੇ ਬਾਅਦ ਆਮ ਆਦਮੀ ਪਾਰਟੀ ਲੋਕਾਂ ਨੇ ਆਪ ਬਣਾਈ ਆਪਣੇ ਵਾਸਤੇ ਇਹ ਕੋਈ ਘਰਾਣਿਆਂ ਦੀ ਪਾਰਟੀ ਨਹੀਂ ਇਹਦੇ ਵਿੱਚ ਫੈਸਲੇ ਘਰਾਣਿਆਂ ਦੇ ਹਿੱਤਾਂ ਨੂੰ ਧਿਆਨ ਚ ਰੱਖ ਕੇ ਨਹੀਂ ਕੀਤੇ ਜਾਂਦੇ ਲੋਕ ਹਿੱਤਾਂ ਨੂੰ ਧਿਆਨ ਚ ਰੱਖ ਕੇ ਕੀਤੇ ਜਾਂਦੇ ਤੇ ਜਿਹੜਾ 90% ਬਿਜਲੀ ਦਾ ਬਿੱਲ ਮਾਫ ਕੀਤਾ ਇਹ ਬਹੁਤ ਵੱਡੀ ਸਹੂਲਤ ਹੈ 3000 ਰੁਪਏ ਮਹੀਨਾ ਹਰ ਘਰ ਨੂੰ ਮਿਲ ਰਿਹਾ ਹੈ ਤੇ ਹੁਣ ਅਗਲੇ 2 ਮਹੀਨਿਆਂ ਚ ਅਸੀਂ 1000 ਰੁਪਏ ਮਹੀਨਾ ਵੀ ਦੇਣ ਜਾ ਰਹੇ ਹਾਂ ਜਿਹੜਾ ਬੀਬੀਆਂ ਚੰਗੇ ਸਕੂਲ ਬਣ ਰਿਹਾ ਮਹੱਲਾ ਕਲੀਨਿਕ ਬਣ ਰਹੀਆਂ ਸੜਕਾਂ ਬਣ ਰਹੀਆਂ ਮੁਫਤ ਦਵਾਈਆਂ ਮੁਫਤ ਟੈਸਟ ਅਨੇਕਾਂ ਕੰਮ ਜਿਹੜੇ ਆ ਦੇਖੋ 16 ਟੋਲ ਪਲਾਜ਼ੇ ਬੰਦ ਹੋ ਗਏ 58 ਕਰੋੜ ਰੁਪਏ ਦਾ ਉਹ ਜਿਹੜਾ ਲੋਕਾਂ ਤੋਂ ਬੋਝ ਹਟਾਤਾ ਭਗਵੰਸੇ ਮਾਨ ਸੋ ਇਹ ਬੜੀਆਂ ਗੱਲਾਂ ਆ بڑے ਕੰਮ ਆ ਹਲੇ ਹੋਰ ਕਰਨੇ ਆ ਲੋਕ ਸਹਿਯੋਗ ਵੀ ਦੇ ਰਿਹਾ ਸਪੋਰਟ ਬਹੁਤ ਕਰ ਰਿਹਾ ਆ ਆਮ ਆਦਮੀ ਪਾਰਟੀ ਆਪਣਾ ਜਿਹਾ ਮਹਿਸੂਸਦਾ ਕਿਉਂਕਿ ਸਾਰੇ ਇਹਦੇ 파ਟਨਰ ਆ ਘਣਾਣੇ ਵਾਲੀਆਂ ਪਾਰਟੀਆਂ ਦੇ ਰਿਸ਼ਤੇਦਾਰ 파ਟਨਰ ਹੁੰਦੇ ਸੀ ਬਾਕੀ ਸਾਰੇ ਵਰਕਰ ਹੁੰਦੇ ਸੀ ਇਹਦੇ ਵਿੱਚ ਸਾਰੇ ਵਲੰਟੀਅਰ ਆ ਤੇ ਆਪ ਹੀ 파ਟਨਰ ਲੱਗਦਾ ਚੰਨੀ ਲੈ ਰੋ ਤਾਂ ਨਾਰਾਜ਼ਗੀ ਜाहिर ਕਰਦਾ ਹੈ ਚੰਨੀ ਨੂੰ ਵਾਪਸ ਭੇਜਣ ਦੀ ਲਹਿਰ ਚੱਲ ਰਹੀ ਹੈ ਕਿਉਂਕਿ ਉਹਨਾਂ ਦਾ ਇੱਥੇ ਕੋਈ ਹੈ ਹੀ ਨਹੀਂ ਲੈਣ ਦੇਣ ਉਹ ਤਾਂ 2021 ਤੋਂ ਪਹਿਲਾਂ ਕਦੀ ਜਲੰਧਰ ਆਏ ਹੀ ਨਹੀਂ। ਉਹਨਾਂ ਨੂੰ ਪਤਾ ਹੀ ਨਹੀਂ ਗੁਰਾਇਆ ਕਿੱਥੇ ਆ। ਮਲਸੀਆਂ ਕਿੱਥੇ, ਲੋਈਆਂ ਕਿੱਥੇ, ਮਹਿਦਪੁਰ, ਨਕੌਂਦਰ, ਕਰਤਾਰਪੁਰ, ਭੋਗਪੁਰ, ਆਦਮਪੁਰ। ਹਾਂਜੀ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੇ ਤਾਂ ਜਦੋਂ ਟੈਕਨੀਕਲ ਮਿਨਿਸਟਰ ਸੀ ਉਹਨਾਂ ਨੇ ਤਾਂ ਸਾਡੇ ਇੱਥੇ ਨੁਕਸਾਨ ਬੜਾ ਕੀਤਾ ਜਲੰਧਰ ਦਾ। ਸੋਫੀਪਿੰਡ ਦੀ ਆਈਟੀਆਈ ਉਹਨਾਂ ਰੋਕ ਦਿੱਤੀ। ਮੇਰੇ ਆਦਮਪੁਰ ਦੀ ਆਈਟੀਆਈ ਚਲਦੀ ਰੋਕ ਦਿੱਤੀ। ਤਾਂ ਉਹਨਾਂ ਨੇ ਤਾਂ ਕੀਤਾ ਹੀ ਕੁਝ ਨਹੀਂ ਜਲੰਧਰ ਵਾਸਤੇ। ਸੋ ਨਾਲੇ ਮੈਂ ਨਹੀਂ ਕਹਿਣਾ ਉਹ ਚੀਫ ਮਿਨਿਸਟਰ ਹੁੰਦੇ ਹੋਏ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰੇ ਇਹਦਾ ਕਾਰਨ ਇਹ ਆ ਕਿ ਉਹ ਲੋਕਾਂ 'ਚ ਜਾਂਦੇ ਨਹੀਂ ਸੀ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ ਹਾਜ਼ਰ ਨਹੀਂ ਹੁੰਦੇ ਸੀ ਦੂਜਾ ਇਹ ਵੀ ਲੋਕੀ ਹੁਣ ਕਹਿਣ ਲੱਗ ਗਏ ਆ ਬਈ ਉਹਨਾਂ ਦੀ ਮਾਨਸਿਕਤਾ ਵੀ ਗੰਦੀ ਹੈ ਕਈ ਤਰ੍ਹਾਂ ਦੀਆਂ ਗੱਲਾਂ ਕੋਈ ਵੀ شریف ਇਨਸਾਨ ਕਿਸੇ ਵੀ ਔਰਤ ਦੇ ਸ਼ਰਮ ਬਿਝਾਰ ਮੂੰਹ ਤੇ ਹੱਥ ਨਹੀਂ ਲਾਉਂਦਾ ਬਹੁਤ ਘੱਟਿਆ ਕੰਮ ਕੀਤਾ ਉਹਨਾਂ ਨੇ ਬਹੁਤ ਚਾਹੇ ਉਹਨਾਂ ਨੇ ਬਾਅਦ ਚ ਬਚਣ ਲਈ ਕਹਿ ਦਿੱਤਾ ਕਿ ਤਾਂ ਮੇਰੀ ਭੈਣ ਆ ਪਰ ਉਹ ਆਈਐਸ ਕੁੜੀ ਜਿਹਨੂੰ ਗੰਦੇ ਗੰਦੇ ਮੈਸੇਜ ਭੇਜਦੇ ਸੀ ਉਹਨੂੰ ਵੀ ਬਾਅਦ ਚ ਭੈਣ ਹੀ ਕਿਹਾ ਸੀ ਬਾਅਦ ਭੈਣ ਕਿਹਾ ਕਿ ਜਾਨ ਛਡਾਈ ਸੀ ਉਹਦਾ ਆਈਐਸ ਆਫੀਸਰ ਐਸੋਸੀਏਸ਼ਨ ਦੇ ਕੋਲ ਸੋ ਤੁਸੀਂ ਦੱਸੋ ਵੀ ਆਪਾਂ ਆਪਣੀ ਭੈਣ ਹੋਵੇ ਪਤੀਜੀ ਹੋਵੇ ਬੇਟੀ ਹੋਵੇ ਜੀ ਆਪਾਂ ਉਹਦੇ ਸ਼ਰੇ ਬਾਜ਼ਾਰ ਕਚਹਿਰੀਆਂ ਚ ਇਸ ਤਰ੍ਹਾਂ ਮੂੰਹ ਤੇ ਹੱਥ ਲਾਉਣੇ ਜਿੱਦਾਂ ਚੰਨੀ ਨੇ ਲਾਇਆ ਬੀਬੀ ਜੀ ਦੇ ਸੋ ਇਹ ਮਾੜੀ ਮਾਨਸਿਕਤਾ ਪੋਲਿਊਟਡ ਮੈਂਟੈਲਿਟੀ ਦੀ ਉਦਾਹਰਨ ਸੀ ਬਸ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਭਈ ਉਹ ਕਿਸ ਟਾਈਪ ਦਾ ਨੇਤਾ ਹੈ ਉਹ ਸੱਚ ਨੂੰ ਝੂਠ ਬਣਾਉਣ ਵਾਲਾ ਬੰਦਾ ਤੇ ਝੂਠ ਨੂੰ ਸੱਚ ਜੇ ਤੁਸੀਂ ਇਹ ਸਮਝ ਲਓ ਵੀ ਕਿਸਾਨਾਂ ਨੇ ਉਹਨੂੰ ਸਵਾਲ ਪੁੱਛਿਆ ਤੇ ਉਹਨੂੰ ਕਹਿਣਾ ਚਾਹੀਦਾ ਸੀ ਸਪਸ਼ਟ ਹੋ ਕੇ ਕਿ ਹਾਂ ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਤੇ ਉਹਨਾਂ ਨੇ ਕਿਹਾ ਦਸਮਾਤਨ ਦਿੱਤਾ ਮਤਲਬ ਬਿਲਕੁਲ ਹੀ ਮਤਲਬ ਝੂਠ ਗੁੰਮ ਦਿੱਤਾ ਲੂਣ ਗੁੰਮ ਦਿੱਤਾ ਸੋ ਕੀ ਇਹੋ ਜਿਹੇ ਬੰਦੇ ਨੂੰ ਲੋਕ ਵੋਟਾਂ ਪਾਉਣਗੇ ਨਾਲੇ ਹੋਰ ਸੁਣੋ ਮੇਰੀ ਗੱਲ ਕੌਣ ਜਾਊਗਾ 160 ਕਿਲੋਮੀਟਰ ਦੂਰ ਖਰੜ ਤੇ ਮੁਰੰਡੇ ਕੱਲ ਨੂੰ ਤੁਹਾਨੂੰ ਕੋਈ ਕੰਮ ਪੈ ਜਾਂਦਾ ਕਿਸੇ ਹੋਰ ਨੂੰ ਪੈ ਜਾਂਦਾ ਤੇ ਇਹ ਤਾਂ ਐਸਾ ਨੇਤਾ ਹੈ ਜਿਹੜਾ ਕਦੀ ਮੁੜ ਕੇ ਫੋਨ ਵੀ ਨਹੀਂ ਚੁੱਕਦਾ ਕਿਸੇ ਦਾ ਮੇਰਾ ਤਾਂ 20 ਸਾਲਾਂ ਤੋਂ ਟੈਲੀਫੋਨ ਨੰਬਰ ਵੀ ਸੇਮ ਹੈ ਤੁਸੀਂ ਚੈੱਕ ਕਰਕੇ ਦੇਖ ਲਓ ਆਪਣਾ ਫੋਨ ਸੋ ਇਹ ਇਹ ਸਾਰੇ ਜਿਹੜੇ ਓਡਾਰੀ ਮਾਰ ਕੇ ਆਏ ਨਾ ਇਧਰੋਂ ਉਧਰ ਇਹਨਾਂ ਨੇ ਚਲੇ ਜਾਣਾ ਇਹ ਤਾਂ 1 ਜੂਨ ਤੱਕ ਇੱਥੇ ਆ 1 ਜੂਨ ਤੋਂ ਬਾਅਦ ਜੇ ਚਰਨਜੀਤ ਸਿੰਘ ਚੰਨੀ ਤੁਹਾਨੂੰ ਜਲੰਧਰ ਦੇ ਕਿਸੇ ਇਲਾਕੇ 'ਚ ਲੱਭ ਪਵੇ ਮੈਨੂੰ ਪੁੱਛ ਲਿਓ ਕਦੀ ਵੀ ਨਹੀਂ ਆ ਸਕਦਾ ਆਉਣਾ ਹੀ ਨਹੀਂ ਤੇ ਕਾਂਗਰਸ ਦੇ ਪੱਲੇ ਵੈਸੇ ਵੀ ਕੁਝ ਨਹੀਂ ਰਿਹਾ ਟੁੱਟ ਗਈ ਆ ਫੋਟੋ ਦਾ ਸ਼ਿਕਾਰ ਆ ਕਾਂਗਰਸ ਕੋਈ এজেন্ডਾ ਹੀ ਨਹੀਂ ਕਾਂਗਰਸ ਕੋ ਲੀਡਰ ਹੀ ਨਹੀਂ ਇੰਜਣ ਹੀ ਨਹੀਂ ਤੇ ਡੱਬੇ ਵਿਚਾਰੇ ਕੀ ਕਰਨਗੇ ਤੇ ਜਲੰਧਰ ਦੇ ਕਾਂਗਰਸੀ ਵੈਸੇ ਪਰੇਸ਼ਾਨ ਆ ਬਈ ਯਾਰ ਅਸੀਂ ਇਦਾਂ ਦੇ ਬੰਦੇ ਲਈ ਵੋਟਾਂ ਮੰਗੀਆਂ ਜਿਹੜਾ ਅਸਫਲ ਤੇ ਫੇਲਡ ਲੀਡਰ ਆ ਪਰ ਇੰਡੀਆ ਗੱਠਜੋੜ ਜਿਹੜਾ ਆ ਪੰਜਾਬ ਤੋਂ ਬਾਹਰ ਆਪਾਂ ਕਾਂਗਰਸ ਨਾਲੇ ਕੀਤਾ ਪਰ ਦੇਖੋ ਵੱਡੇ ਦੁਸ਼ਮਣ ਨੂੰ ਕਈ ਵਾਰੀ ਢਾਉਣ ਲਈ ਰਾਜਨੀਤੀ 'ਚ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਆ ਹਾਲਾਂਕਿ ਸਾਨੂੰ ਪਤਾ ਕਿ ਇਸ ਦੇਸ਼ ਵਿੱਚ ਸੰਵਿਧਾਨ ਨੂੰ ਕਾਂਗਰਸ ਨੇ ਲਾਗੂ ਨਹੀਂ ਹੋਣ ਦਿੱਤਾ 50-60 ਸਾਲ ਸੰਵਿਧਾਨ ਨੂੰ ਕਮਜ਼ੋਰ ਕਰਕੇ ਰੱਖਿਆ ਪਰ ਹੁਣ ਬੀਜੇਪੀ ਜਿਹੜੀ ਬਿਲਕੁਲ ਉਹਨੂੰ ਬਦਲਣਾ ਹੀ ਚਾਹੁੰਦੀ ਆ ਉਹਨੂੰ ਬਿਲਕੁਲ ਹਟਾਉਣਾ ਚਾਹੁੰਦੀ ਆ ਤੇ ਆਮ ਆਦਮੀ ਪਾਰਟੀ ਹਲੇ 12 ਸਾਲ ਪੁਰਾਣੀ ਪਾਰਟੀ ਹਲੇ ਯੋ ਬਚਪਨ ਚੋਂ ਬਾਹਰ ਆ ਰਹੀ ਹੈ ਤੇ ਸਾਨੂੰ ਥੋੜਾ ਜਿਹਾ ਟਾਈਮ ਚਾਹੀਦਾ 5 ਕਿ ਸਾਲ ਹੋਰ ਦੇ ਦਿਓ ਕਾਂਗਰਸ ਕਾਂਗਰਸ ਦਾ ਸਭ ਖਤਮ ਆਮ ਆਦਮੀ ਪਾਰਟੀ ਮੁਕਾਬਲਾ ਕਰੂਗੀ ਭਾਜਪਾ ਦਾ ਕੱਲੀ ਤੇ ਇਸ ਕਰਕੇ ਹੁਣ ਥੋਈ ਕਿਉਂਕਿ ਹਲੇ ਨਵੀਂ ਪਾਰਟੀ ਹੈ ਤੇ ਸਾਡੀ ਇਹ ਮਜਬੂਰੀ ਹੈ ਪਰ ਪੰਜਾਬ ਚ ਇਸ ਕਰਕੇ ਨਹੀਂ ਕੀਤਾ ਸਾਰਾ ਤਾਂ ਲੁੱਟ ਲਿਆ ਪੰਜਾਬ ਜਿਹਨਾਂ ਨੇ ਜਦੋਂ ਸਰਕਾਰ ਚ ਮੰਤਰੀ ਸੀ ਇਹ 2017 ਤੋਂ 22 ਤੱਕ ਫੜਫੜ ਕੇ ਭਗਵੰਤ ਸਿੰਘ ਮਾਨ ਜੀ ਨੇ ਅੰਦਰ ਦਿੱਤੇ ਫਿਰ ਉਹਨਾਂ ਨਾਲ ਅਸੀਂ ਪੰਜਾਬ ਵਿੱਚ ਸਮਝੌਤਾ ਕਰਦੇ ਲੋਕਾਂ ਨੇ ਕਹਿਣਾ ਸੀ ਇਹ ਕੀ ਕੀਤਾ ਤੁਸੀਂ ਇਹ ਉਹੀ ਕਾਂਗਰਸੀ ਮੰਤਰੀ ਜਿਹੜੇ 50-50 ਲੱਖ ਰੁਪਇਆ ਬੈਗ ਚ ਪਾ ਕੇ ਮਾਲ ਦੇ ਵਿੱਚ ਰਿਸ਼ਬਤਾਂ ਦੇਣ ਆਉਂਦੇ ਸੀ ਅਫਸਰਾਂ ਨੂੰ ਫਿਰ ਉਹਨਾਂ ਨਾਲ ਕਿਦਾਂ ਸਮਝੌਤਾ ਉਹਨਾਂ ਨੇ ਕਰ ਲੈਂਦੇ ਹੈ ਜੀ ਫਲੋਰ ਦਾ ਰੌਣਕ ਸ਼ੋਅ ਕਰਦਾ ਹੈ ਥੋੜੇ ਦਿਨਾਂ ਚ ਕਰਦੇ ਆ ਬਹੁਤ ਆਇਆ ਸਾਰੇ ਪਾਸੇ ਮੈਨੂੰ ਆਦਮਪੁਰ ਵੀ ਪੁੱਛਦੇ ਆ ਉੱਪਰ ਵਾਲੇ ਪੁੱਛਦੇ ਆ ਨੀ ਉਧਰ ਵਾਲੇ ਪੁੱਛਦੇ ਆ ਵੀ ਕਦੋਂ ਆ ਰਹੇ ਆ ਕਦੋਂ ਆ ਰਹੇ ਆ ਭਗਵੰਤ ਸਿੰਘ ਮਾਨ ਜੀ ਆਉਣਗੇ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਆ ਜਲੰਧਰ ਲੋਕ ਸਭਾ ਚ ਲੇਕਨ ਨਾਨਕੇ ਪਿੰਡ ਦੀ ਗੁਹਾਰ ਵੀ ਹੈ ਜੀ ਅਸੀਂ ਵੀ ਦੱਸ ਦਿੰਨੇ ਆ ਕਿ ਜਿਹੜਾ ਰੋਡ ਆ ਪਿਛਲੇ ਵਾਰੀ ਭਗਵੰਤ ਸਿੰਘ ਸਾਹਿਬ ਨੇ ਬਾਏ ਇਲੈਕਸ਼ਨ ਦੇ ਵਿੱਚ ਐਲਾਨ ਕਰ ਦਿੱਤਾ ਜੇ ਰਿਜ਼ਲਟ ਜੋ ਮਰਦੀ ਆਵੇ ਰੋਡ ਬਣੇਗਾ ਉਹ ਪਾਜੀ ਗੱਲ ਇਦਾਂ ਆ ਵੀ ਡਿਊਟੀ ਜਿਹੜੀ ਲਾਈ ਸੀ ਤੁਸੀਂ ਸਾਰਿਆਂ ਨੇ ਤਾਂ ਭਗਵੰਤ ਮਾਨ ਜੀ ਨੇ ਸੁਸ਼ੀਲ ਕੁਮਾਰ ਰਿੰਕੂ ਦੀ ਦੇਖੋ ਅੱਗੋਂ ਹਲਕੇ ਵੰਡੇ ਹੁੰਦੇ ਹਲਕਿਆਂ ਦੇ ਕੰਮ ਕਰਨੇ ਹੁੰਦੇ ਆ ਉਹਨੂੰ ਪਾਰਲੀਮੈਂਟ ਮੈਂਬਰ ਬਣਾਇਆ ਸੀ ਕਈ ਕੰਮ ਉਹਦੇ ਜਿੰਮੇ ਪਾਏ ਸੀ ਲੋਕਾਂ ਨੇ ਕਈ ਕੰਮ ਵੀ ਬੋਲਣੇ ਨਹੀਂ ਉਹ ਸਾਰੇ ਕੰਮਾਂ ਤੋਂ ਪੱਲਾ ਛਾੜ ਗਿਆ ਤੇ ਬੀਜੇਪੀ ਚ ਪਤਾ ਨਹੀਂ ਡਰਦੇ ਚਲ ਗਏ ਰਿੰਕੂ ਜੀ ਪਤਾ ਨਹੀਂ ਕਿਸੇ ਲਾਲਚ ਵਿੱਚ ਚਲ ਗਏ ਤੇ ਇਹ ਉਹ ਤਾਂ ਉਹ ਹੀ ਦੱਸ ਸਕਦਾ ਕੰਮ ਸਾਰੇ ਛੱਡ ਕੇ ਚਲ ਗਿਆ ਵਿੱਚ ਪਰ ਮੈਂ ਉਹ ਸਾਰੇ ਕੰਮ ਕਰਾਉਂਗਾ ਮੇਰਾ ਟੀਚਾ ਆ ਵੀ ਜਲੰਧਰ ਲੋਕ ਸਭਾ ਛੇ ਜੇ ਮੈਨੂੰ ਲੋਕਾਂ ਨੇ ਜਿਤਾਇਆ 1 ਲੱਖ ਰੋਜ਼ਗਾਰ ਦਾ ਪ੍ਰਬੰਧ ਕਰਨਾ ਹੈ 1 ਲੱਖ ਰੋਜ਼ਗਾਰ ਕਿਉਂਕਿ ਬੇਰੋਜ਼ਗਾਰੀ ਜਿਹੜੀ ਚਰਮ ਸੀਮਾ ਤੇ ਹੈ ਕਾਂਗਰਸ ਨੇ ਵੀ ਬੇਰੋਜ਼ਗਾਰੀ ਵਧਾਈ ਆ ਬੀਜੇਪੀ ਨੇ ਉੱਤੇ ਕੁਝ ਨਹੀਂ ਕੀਤਾ ਮੈਂ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਲਈ ਐਜੂਕੇਸ਼ਨ ਕੁਆਲਟੀ ਦੇਣ ਕੁਆਲਟੀ ਐਜੂਕੇਸ਼ਨ ਦੇਣ ਲਈ ਬਹੁਤ ਕੋਸ਼ਿਸ਼ ਕਰੂੰਗਾ ਰੋਜ਼ਗਾਰ ਦੇ ਉੱਤੇ ਕੰਮ ਕਰਾਂਗੇ ਇਹ ਜਿਹੜਾ ਨਸ਼ਾ ਫਲਾਇਆ ਪਿਛਲੀ ਕਾਂਗਰਸ ਨੇ ਨਸ਼ੇ ਨੂੰ ਚੰਗੀ ਤਰ੍ਹਾਂ ਖਤਮ ਕਰਾਂਗੇ ਪਰ ਥੋੜਾ ਵਕਤ ਚਾਹੀਦਾ ਕਿਉਂਕਿ ਲੰਬੀ ਕੋਈ ਪੁਰਾਣੀ ਬਿਮਾਰੀ ਹੋਵੇ ਨਾ ਉਹਨੂੰ ਹੱਡਾਂ ਚੋਂ ਕੱਢਣ ਲਈ ਕਈ ਵਾਰੀ ਲੰਬੇ ਟਾਈਮ ਤੇ ਦਵਾਈ ਖਾਣੀ ਪੈਂਦੀ ਹੈ ਕੰਮ ਚੱਲ ਰਿਹਾ ਹੈ ਨਸ਼ਾ ਖਤਮ ਕਰ ਦਵਾਂਗੇ ਆਪਾਂ ਥੈਂਕ ਯੂ